ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਜਿਹੜੀਆਂ ਚੋਣਾਂ ਦਾ ਰਿਜ਼ਲਟ ਆਇਆ, ਉਹਦੇ ਵਿੱਚ ਤਕਰੀਬਨ ਤਕਰੀਬਨ ਮੌਜੂਦਾ ਸਰਕਾਰ ਦਾ ਪੱਲੜਾ ਭਾਰੀ ਹੈ। ਬਹੁਤ ਉਮੀਦਵਾਰ ਜਿੱਤੇ ਨੇ ਤੇ ਬਹੁਤ ਥਾਵਾਂ ਤੇ ਥੋੜ੍ਹਾ ਜਿਹਾ ਸਰਵਾਈਵ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਨੇ। ਤੇ ਗੁਰਪ੍ਰੀਤ, ਪਤਾ ਨਹੀਂ ਹਰਪ੍ਰੀਤ ਸੇਖੋਂ ਹੈ, ਉਹ ਉਹਦੇ ਘਰ ਵਾਲੀ ਜਿੱਤ ਗਈ, ਪੰਜ ਛੇ ਸੀਟਾਂ ਉੱਥੋਂ ਹੋਰ ਜਿੱਤ ਗਏ, ਕੁਝ ਆਜ਼ਾਦ ਉਮੀਦਵਾਰ ਜਿੱਤ ਗਏ। ਪਰ ਜਦੋਂ ਮੈਂ ਸੁਣਿਆ ਆਪਣੇ ਪਿੰਡ ਤੋਂ ਨਰਿੰਦਰ ਕੌਰ ਭਰਾਜ ਹਾਰ ਗਈ ਆਮ ਆਦਮੀ ਪਾਰਟੀ ਦੀ, ਇੱਥੋਂ ਕੁਲਤਾਰ ਸਿੰਘ ਸੰਧਵਾਂ ਆਪਣੇ ਪਿੰਡ ਤੋਂ ਹਾਰ ਗਏ, ਕੁਲਦੀਪ ਸਿੰਘ ਧਾਲੀਵਾਲ ਆਪਣੇ ਪਿੰਡ ਤੋਂ ਹਾਰ ਗਏ, ਇਹ ਖਬਰਾਂ ਜ਼ਿਆਦਾ ਦੇਖਣ ਨੂੰ ਮਿਲੀਆਂ। ਓ ਭਰਾਵੋ, ਇਹਨਾਂ ਵੋਟਾਂ ਦੇ ਵਿੱਚ ਕੁਛ ਨਹੀਂ ਹੁੰਦਾ ਤੇ ਨਾ ਕੁਛ ਮਿਲਣਾ। ਜਦੋਂ ਅਗਲੇ ਨੇ ਧੱਕਾ ਹੀ ਕਰਨਾ ਹੋਇਆ, ਫਿਰ ਜਿੱਤ ਕੇ ਵੀ ਕੀ ਕਰੋਗੇ? ਕੁਛ ਨਹੀਂ ਹੁੰਦਾ। ਮੈਂ ਜਿਹੜੀ ਅੱਜ ਬੇਨਤੀ ਕਰ ਰਿਹਾ ਨਾ, ਉਹ ਇਹ ਕਰਨੀ ਹੈ ਵੀ ਜਿਹੜੇ ਨਾ ਅਕਾਲੀਆਂ ਦੇ ਜਾਂ ਕਾਂਗਰਸ ਦੇ ਉਮੀਦਵਾਰ ਜਿੱਤੇ ਨੇ, ਇਹਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਸਬਰ ਰੱਖ ਲਿਓ, ਕਿਉਂਕਿ ਇਹ 'ਚ ਕੱਢਣ ਕਢਾਉਣ ਨੂੰ ਕੁਛ ਨਹੀਂ ਹੁੰਦਾ, ਛਕਣ ਛਕਾਉਣ ਨੂੰ ਕੁਛ ਨਹੀਂ ਹੁੰਦਾ, ਕੋਈ ਬਹੁਤੀਆਂ ਵੱਡੀਆਂ ਗਰੰਟਾਂ ਨਹੀਂ ਹੁੰਦੀਆਂ। ਤੇ ਹਲੇ ਇੱਕ ਸਾਲ ਪਿਆ, ਉਦੋਂ ਪਹਿਲਾਂ ਪਹਿਲਾਂ ਕੋਈ ਹੋਰ ਨਵੇਂ ਕੰਡੇ ਨਾ ਬੀਜ ਦਿਓ, ਜਿਹੜਾ ਵੱਡੀਆਂ ਤੁਹਾਡੀਆਂ ਪਾਰਟੀਆਂ ਨੂੰ ਚੁਗਣੇ ਪੈਣ, ਮਾਫੀਆਂ ਮੰਗਣੀਆਂ ਪੈਣ। ਮੈਂ ਵੈਸੇ ਚੰਗੀ ਤਰ੍ਹਾਂ ਅੱਜ ਨਾ ਟੀਵੀ ਮੂਹਰੇ ਬੈਠੇ, ਨਾ ਫੋਨ ਤੇ ਕੋਈ ਦੇਖਿਆ, ਥੋੜ੍ਹਾ ਜਿਹਾ ਕਿਸੇ ਪਾਸੇ ਗਏ ਸੀ ਸੈਰ ਸਪਾਟੇ ਤੇ, ਪਰ ਉੜਦੀਆਂ ਉੜਦੀਆਂ ਗੱਲਾਂ ਸੁਣੀਆਂ, ਜਿਹੜੇ ਖਾਸ ਕਰਕੇ ਕੁਝ ਅਕਾਲੀਆਂ ਦੇ ਪੱਤਰਕਾਰ ਨੇ, ਕੁਝ ਕਾਂਗਰਸੀਆਂ ਦੇ ਨੇ, ਉਹਨਾਂ ਦੀ ਖਬਰ ਇਹੋ ਸੁਣੀ, ਆਪਣੇ ਪਿੰਡੋਂ ਨਰਿੰਦਰ ਕੌਰ ਭਰਾਜ ਹਾਰ ਗਈ, ਆਪਣੇ ਪਿੰਡੋਂ ਕੁਲਦੀਪ ਸਿੰਘ ਧਾਲੀਵਾਲ ਹਾਰ ਗਿਆ, ਆਪਣੇ ਪਿੰਡੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹਾਰ ਗਏ। ਬਸ ਆਹ ਖਬਰ ਹੈ। ਫਿਰ ਕੀ ਹੋ ਗਿਆ? ਇਹ ਪੰਜਾਬ ਦੇ ਲੋਕ ਨੇ, ਜਿੱਥੇ ਮਰਜ਼ੀ ਵੋਟ ਪਾਉਣ ਨਾ ਪਾਉਣ, ਬਦਲਾਅ ਹੀ ਹੁੰਦਾ ਹੈ। 27 ਚ ਦੁਬਾਰੇ ਹੋ ਜੂ, 27 ਤੋਂ ਬਾਅਦ 32 ਚ ਹੋ ਜੂ, 32 ਤੋਂ ਬਾਅਦ 37 ਚ ਹੋ ਜੂ, 37 ਤੋਂ ਬਾਅਦ ਪੰਜ ਹੋਰ ਜੋੜਨੇ ਨੇ, ਹੁਣ ਗਿਣਤੀ ਨਾ ਭੁੱਲ ਜਾਈਏ ਕਿਤੇ, ਫਿਰ ਸ਼ਾਇਦ 42 ਚ ਹੋ ਜੂ, 42 ਤੋਂ ਬਾਅਦ 47 ਚ ਹੋ ਜੂ, ਦੁਬਾਰਾ 47 ਚ ਹੋ ਜੂ। ਨਾਲੇ 1947 ਚ ਦੇਸ਼ ਆਜ਼ਾਦ ਹੋਇਆ ਸੀ ਤੇ 2047 ਚ ਦੁਬਾਰਾ ਨਵੀਂ ਜਾਗ ਲੱਗ ਜੂ। ਆਹੀ ਹੈ, ਹੋਰ ਤਾਂ ਕੁਛ ਨਹੀਂ। ਹੁਣ ਕੀ ਜੇ ਅਕਾਲੀਆਂ ਦੇ ਬੰਦੇ ਜਿੱਤ ਗਏ, ਮੰਨ ਲਓ ਗੱਲ, ਕਾਂਗਰਸ ਜਿੱਤ ਗਏ, ਕੀ ਸਰਕਾਰ ਚੇਂਜ ਹੋ ਜੂ? ਕਦੇ ਵੀ ਨਹੀਂ, ਕਦੇ ਵੀ ਨਹੀਂ ਹੋਣੀ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਵੀ ਆਹ ਜਿਹੜੀਆਂ ਚੋਣਾਂ ਹੋਈਆਂ ਨੇ, ਰਿਜ਼ਲਟ ਆ ਗਏ, ਜਿਹੜੇ ਛਿੱਤਰੋ ਛਿੱਤਰੀ ਹੋ ਲਏ, ਕਿਹਦੇ ਨਾਲ ਲੜੇ ਜਾ ਕੇ? ਪੋਲਿੰਗ ਬੂਥਾਂ ਤੇ ਲੜੇ ਕਿਹਦੇ ਨਾਲ ਜਾ ਕੇ? ਪਾਕਿਸਤਾਨ ਨਾਲ ਲੜੇ? ਘਰ ਦਾ ਘਰ ਹੀ ਲੜਿਆ। ਇੱਥੇ ਗੈਰ ਕੌਣ ਸੀ? ਕੌਣ ਸੀ ਗੈਰ? ਕੋਈ ਵੀ ਨਹੀਂ। ਜਿਨ੍ਹਾਂ ਦੀ ਖਾਤਰ ਲੜੇ ਹੋ, ਉਹਨਾਂ ਦੀਆਂ ਖਬਰਾਂ ਚੱਲੀ ਜਾਂਦੀਆਂ। ਰਾਜਾ ਵੜਿੰਗ ਤਾਂ ਭਗਵੰਤ ਮਾਨ ਨੂੰ ਮਿਲਿਆ ਸੀ, ਫਲਾਣਾ ਭਗਵੰਤ ਮਾਨ ਨੂੰ ਮਿਲਿਆ ਸੀ। ਇਹ ਤਾਂ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਨੂੰ ਗਾਲੋ ਗਾਲੀ ਹੋ ਕੇ ਰੋਟੀ ਇਕੱਠੇ ਖਾਂਦੇ ਆ। ਤੁਸੀਂ ਛਿੱਤਰੋ ਛਿੱਤਰੀ ਜਿਹੜਾ ਹੋਣਾ, ਪੱਗਾਂ ਲਹਾਉਣੀਆਂ ਨੇ। ਕਿਸੇ ਨੇ ਕਿਹਾ ਸੀ ਪੱਗਾਂ 'ਚ ਕਿਹੜਾ ਕਿੱਲ ਲੱਗੇ ਹੁੰਦੇ ਨੇ, ਕਿਸੇ ਦੀ ਪੱਗ ਲਹਿ ਗਈ ਸੀ, ਬੜਾ ਕੁਛ ਹੋਇਆ, ਗਾਲੀ ਗਲੋਚ ਹੋਇਆ। ਅਸੀਂ ਪੰਜਾਬ ਦੇ ਲੋਕ ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਇਹ ਵੋਟਾਂ ਦੀ ਖਾਤਰ, ਪਰ ਕੱਢਿਆ ਕੀ? ਹੁਣ ਕਈ ਉਹ ਹੋਣਗੇ ਜਿਨ੍ਹਾਂ ਨੂੰ ਸੁਖਬੀਰ ਬਾਦਲ ਮਲੰਗ ਕਹਿੰਦਾ ਸੀ, ਉਹ ਸੱਥਾਂ 'ਚ ਬੈਠਣ ਜੋਗੇ ਨਹੀਂ ਰਹਿਣੇ, ਕਿਉਂਕਿ ਗਾਲੀ ਗਲੋਚ ਕੀਤਾ ਹੋਣਾ। ਗੁਆਂਢੀ ਕੋਈ ਝਾੜੂ ਵਾਲੇ ਦਾ ਹੋਊ, ਕਾਂਗਰਸੀ ਹੋਊ, ਅਕਾਲੀ ਹੋਊ, ਇੱਕ ਦੂਜੇ ਨਾਲ ਗਾਲੀ ਗਲੋਚ ਕੀਤਾ ਹੋਊ, ਸੱਥਾਂ 'ਚ ਬੈਠ ਕੇ ਹੁਣ ਪਹਿਲਾਂ ਤਾਂ ਮਾੜੀ ਮੋਟੀ ਹਿੰਡ ਜਿਹੀ ਕਰਨਗੇ, ਬਾਅਦ ਦੇ ਵਿੱਚ ਫਿਰ ਉਹੀ ਬਾਹਾਂ ਕੁਹਾੜੀ। ਇਹਨਾਂ ਲੀਡਰਾਂ ਦਾ ਕੁਛ ਨਹੀਂ ਜਾਣਾ ਤੇ ਆਪਾਂ ਛਿੱਤਰੋ ਛਿੱਤਰੀ ਹੋਣਾ। ਚਲੋ, ਮੇਰੀ ਇੱਕ ਫਿਤਰਤ ਹੈ ਵੀ ਜਿਹੜੇ ਵੀ ਉਮੀਦਵਾਰ ਜਿੱਤੇ ਨੇ, ਭਾਵੇਂ ਅਕਾਲੀਆਂ ਦੇ ਹੋਣ, ਕਾਂਗਰਸੀਆਂ ਦੇ ਹੋਣ, ਬੀਜੇਪੀ ਦੇ ਹੋਣ, ਝਾੜੂ ਵਾਲਿਆਂ ਦੇ ਹੋਣ, ਸਭ ਨੂੰ ਵਧਾਈਆਂ, ਤੁਸੀਂ ਜਿੱਤ ਗਏ। ਪਰ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਨੂੰ ਬੇਨਤੀ ਹੈ, ਵੋਟ ਪਾਉਣ ਤੱਕ ਸੀਮਿਤ ਰਿਹਾ ਕਰੋ। ਇਹਨਾਂ ਪਿੱਛੇ ਐਵੇਂ ਪੱਗਾਂ ਨਾ ਲਹਾਓ, ਦਾੜ੍ਹੀਆਂ ਨਾ ਪਟਾਓ, ਗਾਲੀ ਗਲੋਚ ਨਾ ਕਰੋ, ਕੁਛ ਨਹੀਂ ਮਿਲਣਾ ਕਿਸੇ ਨੂੰ।
ਵਧਾਈਆਂ ਸਾਰਿਆਂ ਨੂੰ ਜਿਹੜੇ ਜਿੱਤੇ ਨੇ, ਜਿਹੜੇ ਹਾਰੇ ਨੇ ਉਹਨਾਂ ਨੂੰ ਸਵਾ ਵਧਾਈਆਂ। ਉਹ ਦੁਬਾਰੇ ਫੇਰ ਕੋਸ਼ਿਸ਼ ਕਰਿਓ ਜੁੱਤੀਆਂ ਖਾਣ ਦੀ। ਜੇ ਐਤਕੀਂ ਬਚ ਗਏ ਛਿੱਤਰ ਛੁੱਤਰ ਖਾਣੋਂ, ਅਗਲੀ ਵਾਰ ਫੇਰ ਖਾ ਲਿਓ। ਨੀਟੂ ਸ਼ਟਰਾਂ ਵਾਲਾ ਹਰ ਹਰ ਵਕਤ ਕਾਗਜ਼ ਭਰਦਾ ਹੀ ਹੈ, ਆਦਤ ਪਾ ਲਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।